ਨੰਬਰ 1, ਮੂੰਹ ਦੇ ਵਿੱਚੋਂ ਜੇਕਰ ਬਦਬੂ ਆਉਂਦੀ ਹੈ ਤਾਂ ਇੱਕ ਗਲਾਸ ਗੁਲਾਬ ਜਲ ਦਾ ਇਸ ਨੂੰ ਅੱਧੇ ਨਿੰਬੂ ਨੂੰ ਨਿਚੋੜ ਦਿਓ ਤੇ ਸਵੇਰੇ ਸ਼ਾਮ ਇਸ ਦੇ ਗਰਾਰੇ ਕਰੋ। ਇੱਕ ਤਾਂ ਇਸ ਦਿਨ ਤੁਹਾਡੇ ਮੂੰਹ ਦੀ ਬਦਬੂ ਚਲੀ ਜਾਵੇਗੀ, ਦੂਜੇ ਤੁਹਾਡੇ ਦੰਦਾਂ ਦੇ ਮਸੂੜੇ ਸਟਰੋਂਗ ਹੋ ਜਾਣਗੇ। ਨੰਬਰ 2, ਜੇਕਰ ਅਸੀਂ ਨਿੰਬੂ ਦੀ ਚਾਹ ਬਣਾ ਕੇ ਪੀ ਲਈਏ ਤਾਂ ਇਸ ਨਾਲ ਸਾਡੇ ਸਰੀਰ ਅੰਦਰ ਜੰਮੇ ਹੋਏ ਵਾਧੂ ਪਦਾਰਥ ਬਾਹਰ ਨਿਕਲ ਜਾਂਦੇ ਹਨ। ਨੰਬਰ 3, ਖਾਣਾ ਖਾਂਦੇ ਸਮੇਂ ਜੇਕਰ ਤੁਸੀਂ ਨਾਲ ਹਰੀ ਮਿਰਚ ਖਾਂਦੇ ਹੋ, ਇਸ ਦੇ ਨਾਲ ਇੱਕ ਤਾਂ ਤੁਹਾਡੇ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਣਗੇ, ਦੂਜਾ ਤੁਹਾਡੇ ਫੇਸ ਦੇ ਉੱਪਰ ਗਲੋ ਆਉਣ ਲੱਗ ਜਾਵੇਗਾ। ਨੰਬਰ 4, ਪੁੰਗਰੀ ਹੋਈ ਮੇਥੀ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਜਿਹੜੇ ਹਾਰਮੋਨਸ ਨੇ ਉਹ ਬਹੁਤ ਜ਼ਿਆਦਾ ਬੈਲੈਂਸ ਦੇ ਵਿੱਚ ਰਹਿੰਦੇ ਨੇ। ਨੰਬਰ 5, ਜਿਹੜੇ ਲੋਕਾਂ ਨੂੰ ਅਕਸਰ ਹੀ ਗੈਸ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਕਦੇ ਵੀ ਮਸਰ ਦੀ ਦਾਲ ਨਹੀਂ ਖਾਣੀ ਚਾਹੀਦੀ। ਨੰਬਰ 6, ਸੋਇਆਬੀਨ ਸਾਡੇ ਮਾਨਸਿਕ ਸੰਤੁਲਨ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 7, ਸਵੇਰੇ ਖਾਲੀ ਪੇਟ ਪੀਨਟ ਬਟਰ ਖਾਣ ਦੇ ਨਾਲ ਵਜ਼ਨ ਵੱਧਦਾ ਹੈ। ਨੰਬਰ 8, ਕੱਚਾ ਲਸਣ ਵਾਲਾਂ ਨੂੰ ਪੌਸ਼ਟਿਕ ਤੱਤ ਦੇਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਨੰਬਰ 9, ਦਿਮਾਗ ਤੇਜ਼ ਕਰਨ ਦੇ ਵਿੱਚ ਡਾਰਕ ਚਾਕਲੇਟ ਕਾਫੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 10, ਦੰਦਾਂ ਦੇ ਉੱਪਰ ਨਿੰਬੂ ਦਾ ਛਿਲਕਾ ਰਗੜਨ ਦੇ ਨਾਲ ਦੰਦਾਂ ਦਾ ਪੀਲਾਪਣ ਚਲਾ ਜਾਂਦਾ ਹੈ। ਨੰਬਰ 11, ਪੱਕਿਆ ਹੋਇਆ ਅਮਰੂਦ ਖਾਣ ਦੇ ਨਾਲ ਸਰੀਰ ਦੇ ਵਿੱਚ ਹੀਮੋਗਲੋਬਿਨ ਦੀ ਕਮੀ ਨਹੀਂ ਹੁੰਦੀ। ਨੰਬਰ 12, ਸ਼ਰਾਬ ਪੀਣ ਵਾਲੇ ਇਨਸਾਨ ਦੇ ਪਾਗਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਨੰਬਰ 13, ਜਦੋਂ ਤੁਹਾਡੀ ਬਾਡੀ ਦੇ ਵਿੱਚ ਪਾਣੀ ਦੀ ਕਮੀ ਹੁੰਦੀ ਹੈ ਤਾਂ ਤੁਹਾਨੂੰ ਸਿਰ ਦਰਦ ਹੋਵੇ ਜਾਂ ਤੁਹਾਡੇ ਮਨ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰ ਐਵੇਂ ਹੀ ਟੈਨਸ਼ਨ ਹੋ ਜਾਵੇਗੀ। ਨੰਬਰ 14, ਕੱਚਾ ਪਿਆਜ਼ ਖਾਣ ਦੇ ਨਾਲ ਇਨਸੁਲਿਨ ਬਣਦਾ ਹੈ, ਜਿਸ ਦੇ ਨਾਲ ਸ਼ੂਗਰ ਦੇ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ 15, ਪਿਆਜ਼ ਖਾਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 16, ਪਾਣੀ ਦੇ ਵਿੱਚ ਜੇਕਰ ਤੁਸੀਂ ਨਿੰਬੂ ਦਾ ਰਸ ਅਤੇ ਥੋੜ੍ਹਾ ਜਿਹਾ ਨਮਕ ਪਾ ਕੇ ਨਹਾਉਂਦੇ ਹੋ ਤਾਂ ਤੁਹਾਡੀ ਚਮੜੀ ਹੋਰ ਜ਼ਰਾ ਨਿਖਰ ਜਾਵੇਗੀ।
ਨੰਬਰ 17, ਜੇਕਰ ਤੁਹਾਡੀ ਚਮੜੀ ਕਿਸੇ ਤਰ੍ਹਾਂ ਜਲ ਜਾਂਦੀ ਹੈ ਤਾਂ ਜਲੇ ਦੇ ਉੱਪਰ ਜੇਕਰ ਤੁਸੀਂ ਕੇਲੇ ਦੀ ਛਿਲਕੇ ਨੂੰ ਰਗੜ ਦਿਓਗੇ ਤਾਂ ਤੁਹਾਡੀ ਉਸ ਜਗ੍ਹਾ ਦੇ ਉੱਪਰ ਛਾਲੇ ਨਹੀਂ ਹੋਣਗੇ। ਨੰਬਰ 18, ਜੇਕਰ ਤੁਹਾਨੂੰ ਪੱਥਰੀ ਹੈ ਤਾਂ ਲੱਸੀ ਦੇ ਵਿੱਚ ਹਲਦੀ ਅਤੇ ਪੁਰਾਣਾ ਗੁੜ ਜੇਕਰ ਤੁਸੀਂ ਮਿਲਾ ਕੇ ਪੀਓਗੇ ਤਾਂ ਤੁਹਾਨੂੰ ਪੱਥਰੀ ਦੇ ਵਿੱਚ ਆਰਾਮ ਮਿਲੇਗਾ। ਨੰਬਰ 19, ਆਲੂ ਉਬਾਲਦੇ ਸਮੇਂ ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਿਓ। ਇੱਕ ਤਾਂ ਇਸ ਦੇ ਨਾਲ ਆਲੂ ਫਟਣਗੇ ਨਹੀਂ ਅਤੇ ਦੂਜਾ ਜਦੋਂ ਤੁਸੀਂ ਇਹਦਾ ਛਿਲਕਾ ਬੜੀ ਆਸਾਨੀ ਨਾਲ ਉਤਰ ਜਾਵੇਗਾ। ਨੰਬਰ 20, ਹਰ ਰੋਜ਼ ਖਾਣਾ ਖਾਣ ਤੋਂ ਬਾਅਦ ਇੱਕ ਲੌਂਗ ਖਾਣ ਦੇ ਨਾਲ ਐਸੀਡਿਟੀ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 21, ਇੱਕ ਰਿਸਰਚ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੇ ਲੋਕ ਬਦਾਮ ਖਾਂਦੇ ਨੇ, ਉਹਨਾਂ ਦੀ ਉਮਰ ਬਦਾਮ ਨਾ ਖਾਣ ਵਾਲੇ ਲੋਕਾਂ ਦੇ ਨਾਲੋਂ ਉਮਰ ਦੇ ਨਾਲੋਂ 20% ਜ਼ਿਆਦਾ ਹੁੰਦੀ ਹੈ। ਨੰਬਰ 22, ਦਹੀਂ ਮਾਂ ਦੇ ਦੁੱਧ ਤੋਂ ਬਾਅਦ ਬੱਚਿਆਂ ਦੇ ਲਈ ਸਭ ਤੋਂ ਜ਼ਿਆਦਾ ਵਧੀਆ ਭੋਜਨ ਹੁੰਦਾ ਹੈ। ਨੰਬਰ 23, ਤਿਲਾਂ ਦਾ ਤੇਲ ਜੇਕਰ ਤੁਸੀਂ ਕਿਸੇ ਸੱਟ ਦੇ ਉੱਪਰ ਲਗਾਓਗੇ ਤਾਂ ਤੁਹਾਡੀ ਸੱਟ ਬਹੁਤ ਜਲਦੀ ਠੀਕ ਹੋਣ ਲੱਗ ਜਾਵੇਗੀ। ਨੰਬਰ 24, ਬੈਂਗਣ ਸਾਡੇ ਦਿਲ ਨੂੰ ਪਾਵਰ ਦਿੰਦਾ ਹੈ। ਨੰਬਰ 25, ਪੁੰਗਰੇ ਹੋਏ ਛੋਲੇ ਖਾਣ ਦੇ ਨਾਲ ਸਾਡਾ ਖੂਨ ਵੱਧਦਾ ਹੈ ਅਤੇ ਖੂਨ ਸਾਫ਼ ਹੁੰਦਾ ਹੈ। ਨੰਬਰ 26, ਐਕਸਪਰਟ ਗਰਭਵਤੀ ਔਰਤਾਂ ਨੂੰ ਅਲਸੀ ਨਾ ਖਾਣ ਦੀ ਸਲਾਹ ਦਿੰਦੇ ਨੇ। ਨੰਬਰ 27, ਗਰਮ ਦੁੱਧ ਦੇ ਵਿੱਚ ਗੁੜ ਮਿਲਾ ਕੇ ਪੀਣ ਦੇ ਨਾਲ ਪਿਸ਼ਾਬ ਖੁੱਲ੍ਹ ਕੇ ਅਤੇ ਸਾਫ਼ ਆਉਂਦਾ ਹੈ। ਨੰਬਰ 28, ਖਜੂਰ ਖਾਣ ਦੇ ਨਾਲ ਸੁੱਕੀ ਖੰਘ ਠੀਕ ਹੁੰਦੀ ਹੈ। ਨੰਬਰ 29, ਰੋਜ਼ਾਨਾ ਇੱਕ ਚੁਕੰਦਰ ਖਾਣ ਦੇ ਨਾਲ ਸਰੀਰ ਦੇ ਵਿੱਚ ਆਇਰਨ ਦੀ ਕਮੀ ਨਹੀਂ ਆਉਂਦੀ। ਨੰਬਰ 30, ਪੱਕਿਆ ਹੋਇਆ ਕੇਲਾ ਖਾਣ ਦੇ ਨਾਲ ਕਬਜ਼ ਦੂਰ ਹੁੰਦੀ ਹੈ। ਨੰਬਰ 31, ਨਿੰਬੂ ਦਾ ਜਿਹੜਾ ਰਸ ਆਉਂਦਾ ਹੈ, ਉਹ ਹੈਜ਼ੇ ਦੇ ਕੀਟਾਣੂਆਂ ਨੂੰ ਜੜ੍ਹ ਤੋਂ ਮਾਰਦਾ ਹੈ।
ਨੰਬਰ 32, ਜਿਨ੍ਹਾਂ ਲੋਕਾਂ ਨੂੰ ਸ਼ੂਗਰ ਜਾਂ ਕਹੀਏ ਡਾਇਬਟੀਜ਼ ਦਾ ਖਤਰਾ ਹੈ, ਉਹਨਾਂ ਨੂੰ ਸਵੇਰੇ ਸਵੇਰੇ ਔਲਾ ਖਾਣਾ ਚਾਹੀਦਾ ਹੈ। ਨੰਬਰ 33, ਰਾਤ ਦੇ ਸਮੇਂ ਹਲਕਾ ਭੋਜਨ ਕਰਨਾ ਤੁਹਾਨੂੰ ਵਜ਼ਨ ਵਧਣ ਦੀ ਸਮੱਸਿਆ ਤੋਂ ਦੂਰ ਰੱਖਦਾ ਹੈ। ਨੰਬਰ 34, ਜਿਨ੍ਹਾਂ ਨੂੰ ਪੁਰਾਣੀ ਕਬਜ਼ ਰਹਿੰਦੀ ਹੈ, ਉਹ ਹਰ ਰੋਜ਼ ਸਵੇਰੇ ਕਿਸ਼ਮਿਸ਼ ਖਾਣੀ ਸ਼ੁਰੂ ਕਰ ਦੇਣ, ਉਹਨਾਂ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ 35, ਖਾਲੀ ਪੇਟ ਸੇਬ ਨੂੰ ਖਾਣਾ ਬੱਚੇ ਅਤੇ ਬੁੱਢੇ ਦੋਨਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 36, ਤਰਬੂਜ ਦੇ ਲਾਲ ਗੁੱਦੇਦਾਰ ਹਿੱਸੇ ਨੂੰ ਜੇਕਰ ਤੁਸੀਂ ਆਪਣੀ ਚਮੜੀ ਦੇ ਚਿਹਰੇ ਦੇ ਉੱਪਰ ਰਗੜਦੇ ਹੋ, ਇਸ ਦੇ ਨਾਲ ਨਿਖਾਰ ਆਵੇਗਾ। ਨੰਬਰ 37, ਕਾਲੀ ਮਿਰਚ ਖਾਣ ਦੇ ਨਾਲ ਸਾਡੇ ਸਰੀਰ ਦੀ ਰੋਗਾਂ ਦੇ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ। ਨੰਬਰ 38, ਅਦਰਕ ਸਾਡੇ ਸਰੀਰ ਤੇ ਪਾਚਨ ਤੰਤਰ ਨੂੰ ਜ਼ਿਆਦਾ ਮਜ਼ਬੂਤ ਬਣਾਉਂਦਾ ਹੈ। ਨੰਬਰ 39, ਚਾਹ ਦੇ ਅੰਦਰ ਕੈਫੀਨ ਹੁੰਦਾ ਹੈ। ਕੈਫੀਨ ਸਾਡੇ ਸਰੀਰ ਦੇ ਅੰਦਰ ਜਿਹੜਾ ਪਾਣੀ ਹੁੰਦਾ ਹੈ, ਉਸ ਨੂੰ ਸੋਖ ਲੈਂਦੀ ਹੈ। ਨੰਬਰ 40, ਦਮੇ ਦੇ ਰੋਗੀਆਂ ਨੂੰ ਖਾਣੇ ਤੋਂ ਅੱਧਾ ਘੰਟਾ ਬਾਅਦ ਗੁਨਗੁਨਾ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 41, ਜੇਕਰ ਤੁਹਾਡੇ ਸਰੀਰ ਦੇ ਵਿੱਚ ਸੋਜ ਦੀ ਸਮੱਸਿਆ ਹੈ ਤਾਂ ਤੁਹਾਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 42, ਸਵੇਰੇ ਖਾਲੀ ਪੇਟ ਘੱਟ ਤੋਂ ਘੱਟ 1 ਲੀਟਰ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 43, ਔਰਤਾਂ ਦਾ ਪੀਰੀਅਡ ਦੇ ਦੌਰਾਨ ਮਿੱਠਾ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ ਹੈ। ਨੰਬਰ 44, ਖੀਰੇ ਨੂੰ ਕਦੇ ਵੀ ਦਹੀਂ ਦੇ ਨਾਲ ਨਹੀਂ ਖਾਣਾ ਚਾਹੀਦਾ, ਕਿਉਂਕਿ ਦੋਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਨੇ। ਨੰਬਰ 45, ਦਹੀਂ ਖੱਟੇ ਪਾਣੀ ਦੇ ਨਾਲ ਤੁਸੀਂ ਆਪਣੇ ਹੱਥਾਂ ਪੈਰਾਂ 'ਤੇ ਮਾਲਿਸ਼ ਕਰੋ। ਜੇਕਰ ਤੁਹਾਡੇ ਹੱਥ ਪੈਰਾਂ 'ਤੇ ਜਲਨ ਹੋ ਰਹੀ ਹੈ ਤਾਂ ਉਹ ਬਿਲਕੁਲ ਹਟ ਜਾਵੇਗੀ। ਨੰਬਰ 46, ਨਾਰੀਅਲ ਪਾਣੀ ਸਭ ਤੋਂ ਜ਼ਿਆਦਾ ਫਾਇਦੇ ਸਵੇਰ ਦੇ ਸਮੇਂ ਕਰਦਾ ਹੈ।
ਨੰਬਰ 47, ਚਿਹਰੇ ਦੇ ਉੱਪਰ ਚਮਕ ਲਿਆਉਣ ਦੇ ਲਈ ਬਦਾਮ ਦੇ ਤੇਲ ਨੂੰ ਧੁੰਨੀ ਦੇ ਉੱਪਰ ਲਗਾਓ। ਨੰਬਰ 48, ਪ੍ਰੈਗਨੈਂਸੀ ਦੇ ਵਿੱਚ ਔਰਤਾਂ ਨੂੰ ਕਟਹਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 49, ਘੱਟ ਪਾਣੀ ਪੀਣ ਦੇ ਨਾਲ ਤੁਸੀਂ ਸੁਸਤੀ ਫੀਲ ਕਰੋਗੇ। ਨੰਬਰ 50, ਕਾਲੀ ਮਿਰਚ ਖਾਣ ਦੇ ਨਾਲ ਸਾਡੇ ਜਿਹੜੇ ਹਾਰਮੋਨਸ ਨੇ ਉਹ ਬੈਲੈਂਸ ਦੇ ਵਿੱਚ ਰਹਿੰਦੇ ਨੇ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।